ਸੋ ਆਪ ਜੀ ਨੂੰ ਇਹ ਗੁਰਦੁਆਰਾ ਪੱਥਰ ਸਾਹਿਬ ਦਾ ਜੋ ਦ੍ਰਿਸ਼ ਆ, ਦਰਸ਼ਨ ਕਰਾਏ ਗਏ। ਨਿਸ਼ਾਨ ਸਾਹਿਬ ਸੁਸ਼ੋਭਿਤ ਹੈ, ਝੂਲਦੇ ਨਿਸ਼ਾਨ ਮਹਾਰਾਜ ਕੇ। ਆਓ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਇੱਥੇ ਬੈਠੀਆਂ ਸੰਗਤਾਂ, ਆਪ ਜੀ ਨੂੰ ਮਿਲਾਉਂਦੇ ਹਾਂ ਸੰਗਤਾਂ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੱਥੋਂ ਆਏ ਤੁਸੀਂ? ਆਪਣੇ ਬਾਰੇ ਥੋੜ੍ਹਾ ਜਿਹਾ ਦੱਸੋ।
ਮੇਰਾ ਜੀ ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੇਰਾ ਨਾਮ ਮੇਜਰ ਸਿੰਘ ਹੈ ਜੀ।
ਅੱਛਾ ਜੀ। ਬਾਬਾ ਜੀ, ਕਿੱਦਾਂ ਆਏ ਤੁਸੀਂ, ਕਾਹਦੇ ਉੱਪਰ ਆਏ ਹੋ?
ਆਪਣੇ ਜੀ 5 ਮਈ ਨੂੰ ਪਿੰਡ ਕੋਟ ਭਾਈ ਗੁਰੂ ਘਰ 'ਚ ਅਰਦਾਸ ਬੇਨਤੀ ਕਰਕੇ ਸਾਈਕਲ ਤੇ ਯਾਤਰਾ ਆਰੰਭ ਕੀਤੀ ਹੋਈ ਗਈ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ, ਤੇ ਕੱਲ੍ਹ ਮੈਂ ਇੱਥੇ ਪਹੁੰਚਿਆ ਗਾ। ਮੇਰੇ ਮਨ ਨੂੰ ਬਹੁਤ ਖੁਸ਼ੀ ਲੱਗੀ ਜੋ ਬਾਬੇ ਨਾਨਕ ਦਾ ਜੋ ਤਪ ਸਥਾਨ ਹੈਗਾ, ਇਹ ਬੜੀਆਂ ਸਾਲ ਹੋ ਗਏ, 32 ਸਾਲ ਹੋ ਗਏ ਵੀ ਇਸ ਜਗ੍ਹਾ ਦਰਸ਼ਨ ਕਰਾਂ, ਪਰ ਜੋ ਕਰੇ ਕਰਾਵੇ ਆਪੇ ਆਪ, ਬਾਬਾ ਜੀ ਦੀ ਕਿਰਪਾ ਹੋਈ ਆ। ਤੇ ਕੱਲ੍ਹ ਮੈਂ ਇੱਥੇ ਗੁਰਦੁਆਰਾ ਪੱਥਰ ਸਾਹਿਬ ਦੇ ਦਰਸ਼ਨ ਕੀਤੇ ਜੀ, ਮਨ ਨੂੰ ਬਹੁਤ ਖੁਸ਼ੀ ਲੱਗੀ ਜੀ।
ਕਿੰਨੀ ਉਮਰ ਹੋ ਗਈ ਬਾਬਾ ਜੀ ਤੁਹਾਡੀ?
ਮੇਰੀ ਉਮਰ ਜੀ ਹੁਣ 63 ਸਾਲ ਹੈ ਜੀ।
ਅੱਛਾ, 63 ਸਾਲ ਦੇ ਵਿੱਚ ਤੁਸੀਂ ਆਹ ਸੰਗਤ ਨੂੰ ਦਿਖਾਉਂਦੇ ਆ, 63 ਸਾਲ ਦੇ ਵਿੱਚ ਇਹ ਬਾਬਾ ਜੀ ਇੰਨੀ ਚੜ੍ਹਾਈ ਚੜ੍ਹ ਕੇ, ਉਹ ਥੱਲੇ ਗੁਰਦੁਆਰਾ ਸਾਹਿਬ ਦਾ ਰੋਡ ਦਿਖਾਈ ਦੇ ਰਿਹਾ, ਤੇ ਇਹ ਇੰਨੀ ਚੜ੍ਹਾਈ ਚੜ੍ਹ ਕੇ ਸੰਗਤਾਂ ਇਹ ਪਹੁੰਚ ਗਏ ਆ। ਬਾਬਾ ਜੀ, ਕਿੱਦਾਂ ਕੋਈ ਮੁਸ਼ਕਲ ਆਈ ਤੁਹਾਨੂੰ ਉੱਪਰ ਚੜ੍ਹਨ 'ਚ?
ਨਾ ਜੀ, ਚੜ੍ਹਾਈਆਂ ਪਹਿਲਾਂ ਭਾਰਤ ਯਾਤਰਾ ਕੀਤੀ ਹੈ ਲਗਾਤਾਰ 1.75 ਸਾਲ, 73,000 ਕਿਲੋਮੀਟਰ ਸਾਈਕਲ ਚੱਲਿਆਗਾ ਤੇ 1.75 ਸਾਲਾਂ 'ਚ 15/3/92 ਤੋਂ 17/10/93 ਇਹ ਯਾਤਰਾ ਕੀਤੀ ਸੀਗੀ। ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ ਤੇ ਪੰਜ ਵਾਰੀ ਜਾ ਚੁੱਕੇ ਜੀ ਤੇ ਤਿੰਨ ਵਾਰੀ ਹੇਮਕੁੰਟ ਸਾਹਿਬ ਬਦਰੀਨਾਥ ਜੀ। ਇਹ ਜਿਹੜਾ ਸਥਾਨ ਸੀ ਬਾਬੇ ਨਾਨਕ ਦਾ ਜੀ, ਇਹ ਰਹਿ ਗਿਆ ਸੀਗਾ ਜੀ ਤੇ ਮਨ 'ਚ ਤਮੰਨਾ ਸੀ ਵੀ ਇਹ ਸਥਾਨ ਦਰਸ਼ਨ ਕਰਨੇ ਜੀ, ਤੇ ਕੱਲ੍ਹ ਇੱਥੇ ਪਹੁੰਚਿਆ ਜੀ।
ਠੀਕ ਹੈ ਜੀ। ਬਾਕੀ ਬਾਬਾ ਜੀ, ਹੋਰ ਕੀ ਮੁਸ਼ਕਲਾਂ ਆਈਆਂ ਤੁਹਾਨੂੰ ਸਾਈਕਲ ਦੇ ਉੱਪਰ ਆਉਂਦਿਆਂ, ਜੇ ਕਿੱਥੋਂ ਬਠਿੰਡੇ ਤੋਂ ਤੁਸੀਂ ਚੱਲੇ ਹੋ ਇੱਥੇ ਗੁਰਦੁਆਰਾ ਪੱਥਰ ਸਾਹਿਬ ਪਹੁੰਚਣ ਤੱਕ, ਸੰਗਤਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਮੇਰਾ ਪਿੰਡ ਕੋਟ ਭਾਈ ਜੀ। ਕੋਟ ਭਾਈ ਤੋਂ ਜਦੋਂ ਚੱਲਿਆ ਜੀ ਤੇ ਰਸਤੇ 'ਚ ਪੰਜਾਬ ਦੇ ਵਿੱਚ ਹੀ ਮੈਨੂੰ ਬਹੁਤ ਪਿਆਰ ਮਿਲਿਆ ਜੀ। ਰੋਪੜ, ਸ਼੍ਰੀ ਅਨੰਦਪੁਰ ਸਾਹਿਬ ਹੁੰਦਾ ਹੈ ਜੀ, ਕੀਰਤਪੁਰ ਸਾਹਿਬ ਹੁੰਦਾ ਹੈ ਜੀ। ਆਹੀ ਇੱਕੋ ਰੋਡ ਆ ਰਹੀ ਹੈ ਜੀ ਜੋ ਕਿ ਕੁੱਲੂ ਮਨਾਲੀ ਤੇ ਜੋ ਲੇਹ ਦਾ ਰਸਤਾ ਜੀ, ਆਹ ਇੱਕ ਸੜਕ ਜਿਹੜੀ ਆ ਰਹੀ ਜੀ, ਤੇ ਇੱਥੇ ਪਹੁੰਚੇ। ਕੋਈ ਮੁਸ਼ਕਲ ਨਹੀਂ ਆਈ ਜੀ, ਘਾਟੀਆਂ ਸੀਗੀਆਂ, ਧੱਕਾ ਲਾ ਲਾ ਸਾਈਕਲ ਚੜਾਉਂਦੇ ਸੀਗੇ ਜੀ। ਜੇ ਡਾਊਨ ਸੀਗਾ ਤਾਂ ਬ੍ਰੇਕਾਂ ਲਾ ਲਾ ਕੇ ਹੌਲੀ ਹੌਲੀ ਸਾਈਕਲ ਨੂੰ ਉਤਾਰ ਲੈਂਦੇ ਸੀਗੇ ਜੀ, ਤੇ ਇੱਦਾਂ ਕਰਕੇ ਪਹੁੰਚੇ ਜੀ।
ਠੀਕ ਹੈ ਜੀ ਬਾਬਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹੋਰ ਸੰਗਤਾਂ ਦੇਖੋ, ਇਹ ਪਹੁੰਚ ਰੱਖੀਆਂ ਉੱਪਰ ਗੁਰਦੁਆਰਾ ਪੱਥਰ ਸਾਹਿਬ, ਇੰਨੀ ਹਾਈਟ ਦੇ ਉੱਪਰ ਇਹ ਸੰਗਤਾਂ, ਇਹ 65 ਸਾਲ ਦੀ ਉਮਰ ਦੇ ਵਿੱਚ ਬਾਬਾ ਜੀ, ਉਹ ਦੇਖੋ ਜਵਾਨ ਜਵਾਨ ਮੁੰਡੇ ਜਿਹੜੇ ਆ ਉਹ ਸਾਹ ਲੈ ਲੈ ਕੇ ਕਈ ਵਾਰੀ ਬੈਠ ਕੇ ਆ ਰਹੇ ਆ। ਤੇ ਇਹਨਾਂ ਨੇ ਜਿਹਨੇ ਹੌਸਲਾ ਕਰ ਲਿਆ, ਇੱਕ ਵਾਰੀ ਪ੍ਰਣ ਕਰ ਲਿਆ, ਕੋਈ ਵੀ ਮੁਸ਼ਕਲ ਉਹਨੂੰ ਰੋਕ ਨਹੀਂ ਸਕਦੀ। ਸੋ ਇਸੇ ਤਰ੍ਹਾਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਰਵਾਂਗੇ। ਹੁਣ ਗੁਰਦੁਆਰਾ ਦਾਤਣ ਸਾਹਿਬ ਦੇ ਬਾਬਾ ਜੀ ਤੁਹਾਨੂੰ ਦਰਸ਼ਨ ਕਰਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।